ਲਓ ਮੇਰੇ ਵੀਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ Heera 855 ਤੇ। ਬਾਕੀ ਬਈ ਲਿਆਂਦੇ ਤੇ ਟਾਇਰ ਰਾਤ ਫਿਰ, ਤੇ ਟਾਇਰ ਤਾਂ ਪਏ ਆ ਆਪਣੇ ਹੁਣ। ਬਾਕੀ ਵੀ ਦਿਨ ਚ ਤੁਸੀਂ ਦੇਖ ਲਿਓ, 50 ਕੁ ਪੈਸੇ ਹੈਗੇ ਟਾਇਰ, ਤੇ ਥੋੜੇ ਆਊਟ ਘਸੇ ਪਏ ਆ ਇਹ। ਜੀਪ ਨੇ ਪਾਏ ਵੇ ਤੇ ਜੀਪ ਨੂੰ ਚਾਰ ਤੇ, ਤੇ ਆਹ ਸਾਈਡ ਜ਼ਿਆਦਾ ਘਸੀ ਵੀ ਦੋਨਾਂ ਦੀ। ਬਾਕੀ ਕਰ ਦੇਣੇ ਆਪਾਂ ਨੇ ਸੈੱਟ, ਉਲਟੇ ਪਵਾਤੇ ਤੇ। ਇੱਧਰ ਮੰਗਾ ਮਿਸਤਰੀ ਪਹੁੰਚਿਆ। ਸਤਿ ਸ੍ਰੀ ਅਕਾਲ ਜੀ ਮੰਗਾ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਠੀਕ ਆ?
ਹਾਂ ਹਾਂ ਬਾਈ।
ਬਾਈ ਬਾਕੀ ਜੀਪ ਪੱਟੀ ਵੀ ਆ ਇੱਧਰ, ਤੇ ਜੀਪ ਵੀ ਨਗਰ ਕੀਰਤਨ ਲੈ ਕੇ ਜਾਣੀ। ਇਹਦਾ ਕੰਮ ਯਾਰ ਥੋੜਾ ਜਿਹਾ ਤਾਂ ਇਹ ਡਰਮ ਥੋੜੇ ਜਿਹੇ ਲੈਦਰ ਫਸਦੇ ਤੇ ਇਹਦੇ, ਤੇ ਉਹ ਸੈਟਿੰਗ ਹੋਣੀ ਤੀ, ਤੇ ਸਾਨੂੰ ਉਲਝਾਇਆ ਪਤਾ ਮਿਸਤਰੀਆਂ ਨੇ। ਬਾਕੀ ਮੰਗੇ ਦੇ ਹੱਥ ਲੱਗੇ ਨਹੀਂ ਤੇ ਖਰਚਾ ਬਹੁਤ ਹੋ ਗਿਆ ਦਾ ਹੈ।
ਮੇਰੇ ਹੱਥ ਲੱਗ ਗਏ। ਹਾਂ, ਜਿਹੜਾ
4-5 ਹਜ਼ਾਰ ਰੁਪਇਆ ਲੱਗ ਲਿਆ ਬਾਈ ਜੀਪ ਪਰ, ਤੇ ਸਾਰੇ ਦਾ ਸਾਰਾ 200 ਰੁਪਏ ਚ।
ਉਹ 200 ਚ ਸਰ
ਮੰਗੇ ਨੇ 200 ਦਾ ਸਾਰਤਾ, ਉੱਥੇ ਵੀ ਕਾਹਲੀ ਹੋ ਗਈ ਫਿਰ। ਆ ਇੱਧਰਲਾ ਨਹੀਂ, ਉਹ ਪਰਾਂ ਵਾਲਾ ਆਪਾਂ ਲੋਟ ਕਰ ਲਿਆ, ਤੇ ਪਹਿਲਾਂ ਪਰਾਂ ਵਾਲਾ ਜ਼ਿਆਦਾ ਫਸਦਾ ਤਾ। ਸਾਨੂੰ ਐਂ ਤਾਂ ਵੀ ਚੱਲ ਇਹ ਤਾਂ ਠੀਕ ਹੀ ਹੋਣਾ, ਫਿਰ ਆਉਂਦੇ ਹੋਏ ਦੇਖਿਆ ਇਹ ਵੀ ਫਸਦਾ ਪਿਆ। ਹੁਣ ਇਹਨੂੰ ਵੀ ਥੋੜੀ ਸੈਟਿੰਗ ਕਰਾਉਣੀ ਪੈਣੀ ਆ, ਖੋਲ ਕੇ ਲੈ ਜਾਣਾ ਆਪਾਂ ਨੇ, ਆਹ ਪੱਟਣਾ ਬਾਹਰ। ਹੁਣ ਬਾਕੀ ਸਮਾਨ ਮੰਗਾਇਆ ਵਾ ਬੰਟੀ ਤੇ, ਮਾੜਾ ਜਿਹਾ ਬੰਟੀ ਨਹੀਂ ਆਇਆ, ਤੇ ਆਹ ਰੈਂਚ ਨਾਲ ਖੋਲ ਕੇ ਫਿਰ ਆਹ ਕਰਨਾ। ਬਾਕੀ ਅੱਜ ਟਰੈਕਟਰ ਦੇ ਟਾਇਰ ਵੀ ਪਾਉਣੇ ਆ, ਮੰਗੇ ਨੂੰ ਲੈ ਕੇ ਆਇਆ ਤਾਂ ਮੈਂ ਕਿਹਾ ਚੱਲ ਨਾਲੇ ਉਰੀ ਖੋਲ ਲੈਂਦੇ।
ਟੂਲ ਸਾਡੇ ਕੋਲ
ਹੈਂ, ਸਾਰਾ ਟੂਲ ਲਈ ਫਿਰਦਾ, ਕੰਮ ਗੱਡੀਆਂ ਦਾ ਕਰਦਾ, ਸਮਾਨ ਟੂਲ ਟਰੈਕਟਰਾਂ ਵਾਲਾ ਲਈ ਫਿਰਦਾ।
ਸਾਰਾ ਟਰੈਕਟਰ ਵਾਲਾ
ਬੜੀਆਂ ਗੋਟੀਆਂ ਸਾਰੀਆਂ, ਛੋਟੀ ਇੱਕ ਵੀ ਨਹੀਂ ਤੀ ਇਹਦੇ ਕੋਲ। ਤਾਂ ਬਾਈ ਫਿਰ ਹੁਣ ਆਹ ਚੱਕਾ ਐਨ ਲੋਟ ਕਰਤਾ ਇਹਨਾਂ ਨੇ ਉੱਥੇ ਰੋਪੜ ਲੈ ਗਏ ਤੇ ਉਹ ਪਰਾਂ ਵਾਲਾ ਜਿਹਾ ਹੁਣ ਕੰਮ ਰਹਿੰਦਾ ਏ। ਬਾਕੀ ਹੁਣ
ਬੰਟੀ ਦੀ ਵੇਟ ਕਰਦੇ ਅਸੀਂ।
ਬੰਟੀ ਦੀ ਵੇਟ ਕਰਦੇ, ਸਾਨੂੰ ਬੰਨ ਕੇ ਬਿਠਾਤਾ। ਜੈਕ ਸਾਡਾ ਉੱਧਰ ਲੱਗਿਆ ਪਿਆ।
ਬੰਨ ਕੇ ਨਾ ਇਹਦਾ ਕੰਮ ਹੁੰਦਾ ਨਾ ਟਰੈਕਟਰ ਦਾ ਕੰਮ ਹੁੰਦਾ।
ਹਾਂ, ਇੱਧਰ ਜੈਕ ਲਵਾ ਕੇ ਬਿਠਾਤਾ ਸਾਨੂੰ, ਤੇ ਉੱਧਰ ਟਰੈਕਟਰ ਖੜਾ ਹੈ ਅੰਦਰ। ਬਾਕੀ ਬਈ ਟਾਇਰ ਆਪਾਂ ਨੇ ਪੁੱਠੇ ਪਾ ਦਿੱਤੇ ਤੇ ਆ ਦੇਖੋ ਕਿੰਨਾ ਸੋਹਣੇ ਲੱਗਦੇ, ਤੇਜ਼ ਫੁਰਤੀਲਾ ਜਿਹਾ ਲੱਗੀ ਜਾਂਦਾ ਟਾਇਰ ਨਾ, ਮੈਂ ਪੁੱਠੇ ਕਰਕੇ ਪਾਤੇ ਉਦੋਂ। ਜਾਂ ਦੌੜਾਂ ਜਿਹੀ ਵਾਲੇ ਨੂੰ ਨਹੀਂ ਪਾ ਦਿੰਦੇ ਬਾਈ ਲੋਕ, ਉਹ ਚੀਜ਼ ਹੀ ਲੱਗਦੀ ਆ। ਟਾਇਰ ਪਾਏ ਵੀ ਇੱਧਰ ਤੇ ਜਿਹੜਾ ਰਿੰਮੇ ਲੱਗਦਾ ਦੇਖੋ। ਤੇ ਵਿਚਾਰਿਆਂ ਦਾ ਹਜੇ ਇੱਕ ਦਿਨੇ ਤਾਂ ਇੱਕ ਦਿਨ ਪਾ ਕੇ ਹੀ ਖੜੇ ਆ ਉਰੇ, ਤੇ ਅੱਜ ਫੇਰ ਖੋਲ ਦੇਣੇ ਇਹ, ਹੁਣ ਪੱਕੇ ਹੀ ਪਾ ਦੇਣੇ ਆਪਾਂ ਨੇ 2 ਫੁੱਟੇ। ਮੰਗੇ ਇੱਕ ਯਾਰ ਆਹ ਨਾਟ ਲੈ ਕੇ ਆਈ ਉਰੇ ਨੂੰ ਆ ਦੁਕਾਨ ਪਰ ਯਾਰ, ਉੱਥੇ ਲੈ ਆਈ ਮੈਂ ਹੁਣ ਫੇਰ ਮੇਰੇ ਤੇ ਜਾ ਹੁਣ। ਇਹਦੇ ਨਾਲ ਤਾਂ ਨਾਟ ਨਾ ਉਹ ਪਿੰਨ ਨਹੀਂ ਹੁੰਦੀ ਜਿਹੜੀ ਸੱਚੀ ਪਿੰਨ ਐ ਚ ਪਿੰਨ ਨਹੀਂ ਹੁੰਦੀ।
10 ਨੰਬਰ ਸਪਿੱਟ ਪਿੰਨ।
ਹਾਂ ਹੈਗੀ ਦੁਕਾਨ ਪਰ
ਯਾਰ, ਇਹ ਪਿੰਨ ਹਾਂ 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 ਹਾਂ।
ਵਿੱਚ ਨੂੰ ਇਹਦੇ ਉਹ ਜਿਹੜਾ ਤਾਰ ਕੱਢ ਦਿੰਦੇ ਆਪਾਂ ਉਹ ਚੀਜ਼, ਉਹ ਲੈ ਆਈ ਯਾਰ ਦੋ ਤਿੰਨ, ਉਹ ਚਾਹੀਦੀ ਆਪਾਂ ਨੂੰ।
ਅੱਛਾ, ਚਲ ਕੋਈ।
ਆਹ ਰੇਸ ਖੁੱਲੀ ਵੀ ਇਹਦੀ ਰੇਸ ਕਰਨੀ ਸੈੱਟ, ਰੇਸ ਲਵਾਤੀ ਤੀ ਆਪਾਂ ਨੇ ਮੈਸੀ ਵਾਲੀ।
ਤੇ ਇੱਧਰ ਬਾਕੀ ਹੁਣ ਟਾਇਰ ਖੋਲ੍ਹਣੇ ਆ ਅਸੀਂ, ਜੈਕ ਨੂੰ ਦੇਖਦੇ ਆ। ਟਾਇਰ ਪਾਉਣੇ 2 ਫੁੱਟੇ, ਉਹਨਾਂ ਨੇ ਤਾਂ ਇੱਥੇ ਆ ਜਾਣਾ ਨਾ,
ਹੂੰ
ਇੰਨੇ ਆ ਜਾਣਾ ਉਹਨਾਂ ਨੇ ਉਰੇ ਤੱਕ। ਆਹ ਟਾਇਰਾਂ ਦੇ ਬਾਹਰ ਆਉਂਗੇ। ਬਾਕੀ ਹੁਣ ਕਰਦੇ ਆ ਫਿਰ ਫਿੱਟ। ਬਹੁਤ ਪਿੰਨੇ ਪੈਣੀ ਆ ਮੰਗੇ, ਥੱਲੇ ਵਾਲੀ ਰੇਸ ਵੀ ਚਾਲੂ ਹੋ ਜਾਣੀ। ਥੱਲੇ ਵਾਲੀ ਯਾਰ ਉਹਨੇ ਬੰਦ ਕਰਤੀ ਤੀ, ਉਹਨੇ ਪਾਤਾ ਸਿੱਧਾ ਨਾਟ ਉਰੇ, ਐ ਚ ਨਾਟ ਕੱਸਤਾ, ਨਾਟ ਯਾਰ ਗਿਰ ਗਿਆ।
ਹਾਂ। ਹੂੰ ਹੂੰ।
ਮੈਂ ਕਿਹਾ ਵੀ ਐਂ ਕਰਿਆ ਤੁਹਾਨੂੰ ਦਿਖਾਉਣਾ।
ਇੱਧਰ ਵੀ ਪਾ ਦੇਣੀ, ਉੱਧਰ ਵੀ ਆ।
ਨਾ ਨਾ, ਲਓ ਵੀ ਅੱਜ ਫੇਰ ਖੋਲ੍ਹਣ ਲੱਗੇ ਟਾਇਰ। ਤੇ ਵਿਚਾਰਿਆਂ ਇੱਕ ਦਿਨ ਰਹਿੰਦੇ ਆ, ਦੂਏ ਦਿਨ ਫੇਰ ਕੱਸ ਹੋ ਜਾਂਦੇ ਆ, ਕਦੇ ਖੁੱਲ੍ਹ ਜਾਂਦੇ ਆ। ਤੇ ਟਾਇਰ ਨਟਾਂ ਨੂੰ ਬਾਈ ਆਪਾਂ ਐਨ ਵਧੀਆ ਮਗਲੈਲ ਮਗਲੂਲ ਲਾਇਆ ਵਾ ਵੀ ਖੁੱਲ੍ਹ ਵੀ ਸੌਖੇ ਜਾਂਦੇ ਆ, ਕੱਸ ਵੀ, ਤੇ ਨਾਲੇ ਚੂੜੀ ਨਹੀਂ ਖਰਾਬ ਹੁੰਦੀ ਹੈਗੀ। ਓਰੀਜਨਲ ਨਾਟ ਆ ਇਹ ਬਰੀਕ ਚੂੜੀ ਵਾਲੇ ਨਾਲ ਦੇ। ਇਹ ਨਾਟ ਆਪਾਂ ਨੇ ਫੇਰ ਕੱਸ ਦੇਣੇ। ਜਦ ਮੈਂ ਨਟ ਰੱਖਦਾ ਵੀ ਤਾਂ ਪਹਿਲਾਂ ਟਾਇਰ ਖੋਲ੍ਹ ਕੇ, ਕਿਉਂਕਿ ਸਪੇਸਰ ਪੈਂਦੇ ਤੇ ਉਹ ਸਪੇਸਰ ਇਹ ਖੋਲ੍ਹ ਕੇ ਨਟਾਂ ਨੂੰ ਇਹਨਾਂ ਨੂੰ ਵੀ ਮੈਂ ਤੇਲ ਦੇ ਵਿੱਚ ਰੱਖ ਦਿੰਦਾ ਤਾ, ਕਿਉਂਕਿ 3-4 ਸਾਲ ਲਗਾਤਾਰ ਇਹ ਪਏ ਰਹੇ। 15-20 ਕੁ ਦਿਨ ਪੈਂਦੇ ਹੁੰਦੇ ਤੇ ਕੱਦੂ ਦੇ ਟਾਈਮ 'ਚ। ਲਓ ਵੀ ਟਾਇਰ ਆਪਾਂ ਪਾ ਦਿੱਤੇ ਤੇ ਫਿਰ, ਤੇ ਬਾਕੀ ਟਾਇਰ ਬਹੁਤ ਸੋਹਣੇ ਫਿੱਟ ਆ ਗਏ ਬਈ ਐਨ। ਤੇ ਜਿਹੜੇ ਆ ਨਟਾਂ 'ਚ ਬਾਈ ਸਪੇਸ ਹੁੰਦੀ ਹੈ ਨਾ, ਉਹਦੇ ਕਰਕੇ ਬਾਈ ਬਹੁਤ ਫਰਕ ਪੈਂਦਾ, ਕਈ ਟੁੱਟਣ ਲੱਗ ਜਾਂਦੇ। ਇਹ ਪੂਰੇ ਟਾਇਟ ਟਾਇਟ ਵਿੱਚ ਪਏ ਆ ਨਟ। ਆਹ ਚੀਜ਼ ਤੇ ਪੂਰੀ ਹੈਵੀ ਪੱਤੀ ਲੱਗੀ ਵੀ ਆ, ਦੇਖੋ ਕਿੰਨਾ ਚੌੜੀ ਰਿਮ ਦੀ ਪੱਤੀ ਲਾਈ ਵੀ ਆ, ਪੂਰਾ ਹੈਵੀ ਰਿਮ ਬਣਿਆ ਪਿਆ। ਬਾਕੀ ਹੁਣ ਟਰੈਕਟਰ ਆਪਾਂ ਨੇ 2 ਤਰੀਕ ਨੂੰ ਧਵਾਉਣਾ ਤੇ ਇੱਕ ਹੁਣ ਬੈਂਫਰ ਦਾ ਦੇਖਦੇ ਆ, ਸਨੀ ਕਹਿ ਰਿਹਾ ਤਾ ਵੀ ਬੈਂਫਰ ਕਰਨਾ। ਬਾਕੀ ਹੁਣ ਉਹਦੇ ਕੋਲ ਨੂੰ ਚੱਲੇ ਆਪਾਂ ਕੰਮ ਕਰਨ ਵੇਟ ਤੇ ਕਰਾਂ, ਤੇ ਬੈਂਫਰ ਦਾ ਦੇਖਦੇ ਆ, ਉਹ ਆਪਾਂ ਪਰਸੋਂ ਚੌਥੇ ਤੱਕ ਕਰਾਂਗੇ ਉਹਦੇ ਕੋਲ। New ਹਾਲੈਂਡ ਆਇਆ ਵੀ, ਉਹਦੀਆਂ ਫਰੇਮਾਂ ਹੀ ਸੈੱਟ ਕਰਾਉਣੀਆਂ। ਤੇ ਬਾਕੀ ਇੱਕ ਰਮਿੰਗ ਕਰਾਉਣੀ ਟਰੈਕਟਰ ਨੂੰ ਹੁਣ ਸਾਰੇ ਨੂੰ, ਰਮਿੰਗ ਕਰਾ ਕੇ ਚਮਕਾ ਕੇ ਫਿਰ ਖੜਾਉਣੇ, ਫਿਰ ਧਵਾਉਂਗੇ ਇਕੱਠਾ। ਤੇ ਇੱਕ ਆਹ ਰੰਗ ਮਰਾ ਦੇਣਾ ਮੂਹਰੇ, ਤੇ ਆਹ ਲੰਬੜਦਾਰ ਨਵਾਂ ਲਿਖਾਉਂਗੇ ਨਵੇਂ ਤਰੀਕੇ ਦੇ ਨਾਲ ਵੀ ਘੈਂਟ ਜਿਹਾ। ਇਹ ਥੋੜ੍ਹਾ ਜਿਹਾ ਛੋਟਾ ਜਿਹਾ ਲੱਗੀ ਜਾਂਦਾ, ਆਪਾਂ ਨੇ ਪੂਰਾ ਇੱਥੇ ਦਾ ਕਵਰ ਕਰਾ ਦੇਣਾ। ਬਾਕੀ ਜੀ ਟਾਇਰ ਪੂਰੇ ਸੋਹਣੇ ਲੱਗਦੇ ਪਏ ਵੇ ਹੁਣ, ਤੇ ਖੜਾ ਅੰਦਰ ਹੁਣ, ਤੇ ਚੱਲਦੇ ਆਂ। ਬਾਕੀ ਹੁਣ ਰੋਬ ਜਿਹਾ ਹੋ ਗਿਆ। ਬਾਕੀ ਪਿਛਲੇ ਟਾਇਰਾਂ ਦੇ ਥੋੜ੍ਹੇ ਬਾਹਰ ਆ ਗਏ, ਇਹ ਬਾਹਰ ਕੱਢੇ ਵੇ ਤਾਂ ਵੀ ਬਾਹਰ ਆਉਂਦੇ ਆ ਟਾਇਰ ਉਹਨਾਂ ਦੇ।
ਲਓ ਮੇਰੇ ਵੀਡੀਓ, ਬਹੁਤ ਦਿਨਾਂ ਬਾਅਦ ਬਾਈ ਟਰੈਕਟਰ ਤਿਆਰ ਕਰਿਆ ਫੇਰ ਫੋਰਡ। ਤੇ ਹੋਰ ਚੱਲਦਾ ਬਹੁਤ ਦਿਨਾਂ ਦਾ ਕੰਮ ਰਿਹਾ। ਬਾਕੀ ਸਭ ਤੇ ਪਹਿਲੀ ਵਾਰੀ ਬਾਈ ਆਹ ਕੰਮ ਕਰਿਆ ਆਪਾਂ ਨੇ ਸਕਰੀਨ ਵਾਲਾ। ਆਹ ਦੇਖੋ ਸਕਰੀਨ ਲਾਈ ਆ ਇਹਦੇ ਬੈਕ ਸਾਈਡ, ਸਾਰਾ ਕੰਮ ਆਪਾਂ ਨੇ ਆਪ ਕਰਿਆ। ਤੇ ਬਾਕੀ ਹੁਣ ਲੱਗੇ ਵੇ ਤੇ ਅੱਜ ਬੈਰਿੰਗ ਨੂੰ, ਬੈਰਿੰਗ ਦਾ ਕੰਮ ਰਹਿੰਦਾ ਤਾਂ ਉਹ ਸਾਰਾ ਫਿਰ ਆ ਕੇ ਕਰਨਾ ਪਿਆ ਆਪਾਂ ਨੂੰ ਨਾਲ ਹੋ ਕੇ। ਬਾਕੀ ਟਰੈਕਟਰ ਪੂਰਾ ਤਿਆਰ ਕਰਤਾ ਹੁਣ ਆਪਾਂ ਨੇ। ਇਹ ਵੀ ਨਗਰ ਕੀਰਤਨ ਲੈ ਕੇ ਜਾਣਾ, ਇਹ ਵੀ ਐਨ ਓਕੇ ਦੀ ਰਿਪੋਰਟ ਬਣਾ ਛੱਡਿਆ ਟਰੈਕਟਰ। ਬਾਕੀ ਇਹ 'ਚ ਥੋੜਾ ਅਲੱਗ ਚੀਜ਼ਾਂ ਕਰੀਆਂ, ਜਿੱਕਣਾ ਉਹ ਕਟਿੰਗ ਪਾ ਕੇ ਫੋਟੋ ਲਾਈ ਆ, ਤੇ ਬਾਕੀ ਆਹ ਸਕਰੀਨ ਲਾਈ ਆ, ਪਿੱਛੇ ਲਾਇਆ ਦੇਖੋ, ਕਰੋ ਚੈੱਕ। ਉਹ ਗਾਣੇ ਲਾਈ ਨਾ ਇਹਦੇ ਵਿੱਚ ਲਾਈ YouTube
ਉਹ ਵੀਡੀਓ ਚਲਾ ਦੇ, ਆਵਾਜ਼ ਨਾ ਲਾਈ।
ਤੇ ਪਾਵਰ ਟਰੈਕਟਰ ਬਾਈ ਇਹ ਆਇਆ ਹੋਇਆ ਜਲੰਧਰ ਸਾਈਡ ਤੇ, ਇਹ ਵੀ ਤਿਆਰ ਹੋਣ ਨੂੰ। ਬਾਕੀ ਡੈਕ ਲੱਗਿਆ ਹੋਇਆ ਸਿਸਟਮ ਸਾਰਾ, ਬਾਕੀ ਇਹ ਫਰੇਮਾਂ ਫਰੂਮਾਂ ਦਾ ਕੰਮ ਕਰਿਆ, ਸੀਲਿੰਗ ਕਰੀ ਆ। ਹੋਰ ਫਿਰ ਮੁੰਡਿਆ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੈੱਟ ਆ?
ਹਾਂਜੀ, ਐਨ ਵਧੀਆ ਜੀ।
ਹਾਂ ਕਿਵੇਂ ਆ? ਨੀਂਦ ਤਾਂ ਨਹੀਂ ਆਉਂਦੀ? ਤੇ ਬਾਕੀ ਬਾਈ ਜਨਰੇਟਰ ਵੀ ਲਿਆ ਕੇ ਰੱਖਿਆ ਹੋਇਆ ਤਾਂ ਕੱਲ ਲਾਈਟ ਨਹੀਂ ਤੀ ਹੈਗੀ, 3-4 ਦਿਨ ਤਾਂ ਐਂ ਲੰਘ ਗਏ। ਕੱਲ ਇਹ ਵੀ ਗਿਆ ਵਾ ਟਾਇਰ ਲੈਣ ਨਾਲੇ। ਤੇ ਬਾਕੀ ਬਾਈ ਆਹ ਕੰਮ ਬਾਈ ਆਪਾਂ ਨੇ ਪਹਿਲੀ ਵਾਰੀ ਕਰਿਆ ਨਾ ਇਹਦੇ ਵਾਲਾ ਸਕਰੀਨ ਵਾਲਾ।
ਐਲਸੀਡੀ ਵਾਲਾ, ਹਾਂ।
ਤੇ ਬਾਕੀ ਖਲਾਰੇ ਪਾਉਂਦਾ ਬਾਈ, ਬਹੁਤ ਸੋਹਣੀ ਲੱਗਦੀ ਆ ਸਕਰੀਨ ਯਾਰ ਹਨਾ। ਪਰ ਐ ਆ ਪਿਛਲੇ ਬੰਦੇ ਨੂੰ ਇਹ ਦਿਖਣੀ ਆ ਪਿੱਛੇ ਹਨਾ। ਇਹ ਬਾਈ ਸਪੈਸ਼ਲ ਸ਼ੌਂਕ ਵਾਸਤੇ ਤਿਆਰ ਕਰਾਇਆ, ਪਿੱਛੇ ਪਿੱਛੇ ਨਹੀਂ ਦੇਖਣ ਦੁੱਖਣ ਨੂੰ, ਸ਼ੌਂਕ ਤੌਰ ਤੇ ਤਿਆਰ ਕਰਿਆ ਆਪਾਂ ਨੇ ਟਰੈਕਟਰ ਪੂਰਾ। ਵੀ ਇਹਤੇ ਕੰਮ ਕੋਈ ਨਹੀਂ ਲੇਟਦੇ, ਉਹਨੇ ਪੂਰਾ ਸ਼ੌਂਕ ਨੂੰ ਇਹ ਕਰਿਆ ਹੋਇਆ ਤਿਆਰ। ਸਕਰੀਨ ਤਾਂ ਹੀ ਲਾਈ, ਪਿੱਛੇ ਬੈਕ ਸਾਈਡ ਦਾ ਕੁਝ ਵੀ ਨਹੀਂ ਦਿਖਦਾ ਹੈਗਾ। ਇਹ ਬਕਸਾ ਬੜਾ ਬਹੁਤ ਆ, ਫਰੇਮਾਂ ਫਰੂਮਾਂ ਬੜੀਆਂ ਬਣਾਈਆਂ ਆਪਾਂ ਨੇ, ਕੰਮ ਬਹੁਤ ਰੀਝਾਂ ਨਾਲ ਕਰਿਆ। ਬਾਕੀ ਡਿਜ਼ਾਈਨਿੰਗ ਤਾਂ ਆਪਾਂ ਉਦੋਂ ਸਿਲੈਕਟ ਕਰਕੇ ਤੇ ਆ ਕੇ, ਤੇ ਇਹ ਨਿਊ ਹਾਲੈਂਡ ਨਾਲ ਦੀ ਉਹ ਬਾਈ ਨੇ ਛਤਰੀ ਕਰਵਾਈ ਆ। ਇਹ ਵੀ ਆਪਣੇ ਵੀਰ ਨਾਲ ਹੀ ਵਲੌਗ ਦੇਖਦੇ ਆ, ਉਹਨਾਂ ਨੇ ਤਿਆਰ ਕਰਵਾਇਆ ਬਾਈ ਇਹ ਟਰੈਕਟਰ। ਬਹੁਤ ਸੋਹਣਾ ਤਿਆਰ ਹੋਇਆ, ਬਹੁਤ ਜ਼ਿਆਦਾ ਸੋਹਣਾ। ਇਹ ਸਾਈਡ ਤੇ ਆਪਾਂ ਨੇ ਆਹ ਟੇਪਰ ਦੇਤੀ, ਉੱਪਰ ਨੂੰ ਇੱਧਰ ਨੂੰ ਟੇਪਰ ਦੇਤੀ, ਦੋਨੇ ਸਾਈਡ ਨੂੰ ਟੇਪਰ ਆ ਸਕਰੀਨ। ਬਾਕੀ ਫਰੰਟ ਵੀ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰੀ। ਓਵਲ ਲੱਗੇ ਵੇ ਤੇ ਓਵਲ ਸਿੰਪਲ ਇਹਦੇ 'ਚ ਕਰੀ ਆਪਾਂ ਨੇ। ਬਾਕੀ ਆ ਮੂਹਰੇ ਡਿਜ਼ਾਈਨ ਪਾਇਆ, ਚਾਰ ਬੇਸਾਂ, ਇਹ ਬਹੁਤ ਸੋਹਣੀਆਂ ਬੇਸਾਂ ਵੱਜਦੀਆਂ ਬਾਈ। ਐਂਪ ਲੱਗੇ ਹੋਏ ਆ ਥੱਲੇ ਕੋਲੋਂ।
ਆਹ ਲਓ ਜੀ। ਚਲੋ ਉੱਤੇ ਬਹਿੰਦੇ ਆਪਾਂ, ਖਾਂਦੇ ਪੀਂਦੇ ਨਾਲੇ ਕਾਰਟੂਨ ਦੇਖਦੇ ਆ। ਕਿਆ ਕਰਨਾ ਹੈ ਹੁਣ ਜਾ ਕੇ ਯਾਰ, 1:30 ਤਾਂ ਵੱਜ ਗਿਆ। ਆਹ ਕੰਮ ਲੋਟ ਆ, ਨਿਆਣੇ ਨੇ ਮਗਰ ਭੱਜੇ ਕਰਨਾ। ਆ ਮਸ਼ਹੂਰੀ। ਲਓ ਜੀ। ਇਹ ਬਾਈ ਗਾਣਿਆਂ ਦੀ ਆਵਾਜ਼ ਬੰਦ ਕਰੀ ਵੀ ਅਜੇ, ਉਧਰ ਆਕਸ ਲਾਈ ਨਹੀਂ ਹੈਗੀ, ਕਿਉਂਕਿ ਇੱਕ ਸਟਾਰਟ ਵੀ ਥੋੜਾ ਜਿਹਾ ਠੰਡੀ, ਬੈਟਰੀ ਠੰਡੀ ਹੋਈ ਜਾਂਦੀ, ਚੱਲਿਆ ਨਹੀਂ ਟਰੈਕਟਰ, ਉਦਣ ਦਾ ਖੜਾ ਹੀ ਆ ਤਾਂ ਕਰਕੇ। ਤੇ ਸਕਰੀਨ ਸਕਰੂਨ ਲਾਈਟਾਂ ਲੂਟਾਂ ਤੁਹਾਨੂੰ ਚਲਾ ਕੇ ਦਿਖਾਤੀ ਆਪਾਂ ਨੇ। ਬਾਕੀ ਆਪਾਂ ਵੀ ਚੈੱਕ ਕਰ ਲੈਂਦੇ ਕੋਈ ਗਰਮ ਗੁਰਮ ਹੁੰਦਾ। ਬਾਕੀ ਨਗਰ ਕੀਰਤਨ ਜਾਣਾ ਉਦਣ ਦੇਖਦੇ ਆ ਇਹਨੂੰ ਪੂਰਾ ਛੱਡਾਂਗੇ ਚਲਾ ਕੇ ਪੂਰਾ ਵੀ ਟਾਈਮ ਹਨਾ, ਫੇਰ ਦੇਖਦੇ ਆ ਕਿਆ ਬਣਦਾ। ਬਾਕੀ ਮੁੰਡਾ ਹੁਣ ਰੀਲਾਂ ਰੂਲਾਂ ਬਣਾਉਣ ਲੱਗਿਆ ਪਿਆ, ਆਈਫੋਨ ਦਵਾਇਆ ਵਾ, ਹੁਣ ਤਾਂ ਖਲਾਰੇ ਪਾ ਕੇ ਰੱਖਦਾ ਰੀਲਾਂ ਵਾਲੇ, ਹੁਣ ਤਾਂ ਰੀਲਾਂ ਵਾਲੇ ਖਲਾਰੇ ਪਾ ਕੇ ਰੱਖਦਾ।
ਰੀਲਾਂ ਦੇ ਖਲਾਰੇ ਪਾ ਦੇਣੇ ਹੁਣ।
ਵਧੀਆ ਵਧੀਆ ਪਾ ਕੇ ਰੱਖ ਬਾਈ ਮੁੰਡਿਆ। ਤੇ ਬਾਕੀ ਮੁੰਡੇ ਦੀ ਬਾਈ ਮਿਹਨਤ ਬਹੁਤ ਸੋਹਣੀ ਆ, ਕੰਮ ਬਹੁਤ ਸੋਹਣਾ ਕਰਦਾ। ਜੇ ਕਿਸੇ ਵੀਰ ਭਰਾ ਨੇ ਹੋਰ ਕਰਾਉਣਾ ਹੋਵੇ ਤਾਂ ਕੰਟੈਕਟ ਕਰ ਸਕਦੇ ਆ। ਤੇ ਉਹ ਨੰਬਰ ਹੈ ਇਹਦਾ, ਰਾਮਗੜ੍ਹੀਆ ਸਨੀ ਰਾਮਗੜ੍ਹੀਆ PB 12 Ramgarhia ID ਵੀ ਆ, ਤੇ ਉਹਦੇ ਵੀ ਕੰਟੈਕਟ ਕਰ ਸਕਦੇ ਤੁਸੀਂ। ਉੱਪਰ ਨੂੰ ਦੇਖ ਬੱਦਲ ਕਿੰਨੇ ਸੋਹਣੇ ਲੱਗਦੇ।
ਸਾਰੇ ਮੈਂ ਵੀ ਆਈ
ਆਓ ਦੇਖੋ ਬਾਈ, ਆ ਬੈਨਰ ਵੀ ਚੇਂਜ ਕਰਾ ਦੇਣਾ ਹੁਣ, ਨਵੇਂ ਟਾਇਰਾਂ ਵਾਲੀ ਫੋਟੋ ਲਾਉਂਗੇ ਉਹਦੇ ਪਰ। ਉਹ ਨਵੇਂ ਟਾਇਰਾਂ ਵਾਲੀ ਫੋਟੋ ਲਾਉਂਗੇ ਆਪਾਂ।
ਸਾਰਾ ਕੁਝ,
ਆਹ ਟਰੈਕਟਰ ਦੀ ਵੀ ਫੋਟੋਆਂ ਖਿੱਚੂਗੇ ਕੱਲ ਨੂੰ ਹਨਾ।
ਸਾਰੇ ਦੀਆਂ, ਸਾਰਿਆਂ ਦੀਆਂ ਵਿੱਚੇ, ਸਾਹਿਲ ਦੀਆਂ ਤੇ ਹਰਸ਼ਵੀਰ ਵਾਲੇ ਦੀਆਂ ਵਿੱਚੇ, ਸਾਰਿਆਂ ਦੇ ਲਾਉਣੇ।
ਹਾਂ ਸਾਰੇ, ਹਾਂ ਸਾਰਿਆਂ ਦੀ ਉੱਧਰ Ford ਦੀਆਂ ਫੂਡ ਦੀਆਂ ਆਪਾਂ ਉਹ ਸਾਈਡ ਪਰ ਲਵਾਵਾਂਗੇ ਫੋਟੋ।
ਉਹ ਬੜਾ ਬੈਨਰ ਚੇਂਜ ਕਰਾਉਣਾ ਹੁਣ, 4-5 ਹਜ਼ਾਰ ਦਾ, 5000 ਦਾ ਬਣਦਾ ਆਰਾਮ ਨਾਲ।
ਹਾਂ ਕੱਲੇ ਆਪਾਂ ਨੇ ਬਾਈ ਬੈਨਰ ਨਾ ਟਰੈਕਟਰ ਦੀਆਂ ਫੋਟੋਆਂ ਲਾਉਣੀਆਂ, ਉਹ ਨਹੀਂ ਲਾਉਣੀਆਂ।
ਟਰੈਕਟਰ ਰੱਖਣੇ ਆ, ਬਾਕਸੇ ਨਹੀਂ ਲਾਉਣੇ ਹੈਗੇ, ਬਾਕਸੇ ਘੱਟੇ ਲਾਉਣੇ ਆ, ਬਾਕਸੇ ਮੂਹਰੇ ਲੱਗੇ ਤਾਂ ਹੋਏ ਆ।
ਹਾਂ ਬਾਕਸੇ ਬੁਕਸੇ ਨਹੀਂ। ਹਾਂ ਹਾਂ ਬਾਕੀ ਕੰਮ ਤੁਸੀਂ ਚੈੱਕ ਕਰ ਸਕਦੇ ਬਾਈ, ਮੁੰਡੇ ਨੂੰ ਕਮੈਂਟ ਕਰਕੇ ਜ਼ਰੂਰ ਹੌਸਲਾ ਦੇ ਦਿਓ ਵੀ ਬਾਈ ਵਧੀਆ ਕੰਮ ਕਰਦਾ।
ਹਾਂ,
ਚੱਲ ਠੀਕ ਆ ਫਿਰ ਚੱਲੀਏ।
ਚੰਗਾ ਜੀ, ਚੱਲਦੇ ਆ।
ਓਕੇ ਬਾਈ, ਓਕਾ ਜੀ।
ਓਕੇ।
ਲਓ ਵੀ ਆਪਾਂ ਛਿਟੀਆਂ ਵਾਸਤੇ ਇੱਥੇ ਟੋਆ ਮਰਾਤਾ ਤਾ ਘਰਾਂ ਹੀ, ਕਿਉਂਕਿ ਘਰਾਂ ਵੀ ਤਾਂ ਮਰਾਉਣਾ ਪੈ ਗਿਆ ਆਪਾਂ ਨੇ। ਹੁਣ 15 ਤਰੀਕ ਤੱਕ ਛਿਟੀਆਂ ਰੱਖਣੀਆਂ, ਉੱਧਰ ਪਿੰਡ ਵਾਲੀ ਮੋਟਰ 'ਤੇ ਜੱਗੇ ਉਹਨਾਂ ਨੇ ਰੱਖ ਦਿੱਤੀਆਂ, ਫਿਰ ਛਿਟੀਆਂ ਲੋਟ ਨਹੀਂ ਆਉਂਦੀਆਂ, ਤਾਂ ਕਰਕੇ ਘਰਾਂ ਹੀ ਟੋਆ ਮਰਾਤਾ। ਫਿਰ ਨਾਲੇ ਧਿਆਨ ਰਹੂੰਗਾ ਵੀ ਪਾਣੀ ਪੂਣੀ ਦਾ। ਤੇ ਲਿਫਾਫਾ ਲਾਇਆ ਤਾਂ ਕੱਲ੍ਹ ਐਂ ਰੱਖ ਤੀਆਂ ਤੇ ਪਾਣੀ ਪੀ ਜਾਂਦੇ, ਲਿਫਾਫਾ ਲਾਤਾ ਅੱਜ। ਲਿਫਾਫਾ ਲਾ ਕੇ ਹੁਣ ਮਸ਼ੀਨ ਉਹ ਰਾਤ ਉਰੀ ਖੜਾ ਗਿਆ ਉਹਦਾ। ਬਾਕੀ ਛਿਟੀਆਂ ਮੰਗਾ ਲਈਆਂ ਆਪਾਂ ਨੇ ਬਾਈ। ਐਤਕੀ ਮੰਗਾਈ ਬਾਈ 11 ਨੰਬਰ, 12 ਨੰਬਰ, 13 ਨੰਬਰ, ਇੱਕਣਾ ਮੰਗਾਈਆਂ ਛਿਟੀਆਂ। ਆਹ ਹਰੇ ਵਾਲੀ 13 ਨੰਬਰ ਆ, ਚਿੱਟੀ 12 ਨਾ 11 ਏ, ਗੁਲਾਬੀ 12। ਇਹ 250 ਵਾ 11 ਨੰਬਰ, ਉਹ 150, ਦੂਈ ਵੀ 150।
ਬਾਕੀ ਹੁਣ ਆ ਇੱਧਰ ਥੈਲਾ ਥੂਲਾ ਲਾ ਕੇ ਐਨ ਪੱਕਾ ਕਰਤਾ, ਟੋਆ ਥੋੜਾ ਜ਼ਿਆਦਾ ਤਾਂ ਲਿਫਾਫਾ ਘਟਦਾ ਤਾਂ ਫਿਰ ਆਪਾਂ ਨੇ ਹੁਣ ਐਨ ਇੱਕ ਵਾਰੀ ਭਰ ਦੇਣਾ ਤਸੱਲੀ ਨਾਲ ਪੂਰਾ, ਫਿਰ ਪਾਣੀ ਦੇ ਵਿੱਚ ਰਹੂੰਗੀਆਂ ਛਿਟੀਆਂ। ਤੇ ਹੁਣ ਪਾਣੀ ਚਲਾਇਆ ਵਾ ਇੱਧਰ ਜੱਗੇ ਨਾਲ ਵੱਲ ਤੇ। ਬਾਕੀ ਮਸ਼ੀਨ ਵੀ ਉਰੀ ਖੜੀ ਆ ਰਾਤ ਦੀ। ਤੇ ਟਾਇਰ ਕੱਸਤੇ ਤੇ ਬਈ ਰਾਤ, ਫਿਰ ਸਨੀ ਕੋਲ ਚਲੇ ਗਿਆ ਤਾਂ ਮੈਂ ਡੈਕ ਜਿਹਾ ਉਹ ਤਾਰਾਂ ਤੂਰਾਂ ਕਰਨੀਆਂ ਤੇ ਬੈਰਿੰਗ ਉਹਦੇ ਕੋਲ ਲਵਾ ਕੇ ਆਇਆ ਰਾਤ। ਬਾਕੀ ਤੁਹਾਨੂੰ ਟਰੈਕਟਰ ਦਿਖਾਉਣੇ ਆ, ਲਾਤੇ ਤੇ ਆਪਾਂ ਨੇ ਟਾਇਰ ਟੂਰ। ਤੇ ਹੀਰੇ ਨੂੰ ਵੀ ਨਲਾਉਣਾ ਅੱਜ, ਧੁੱਪ ਬਹੁਤ ਚੰਗੀ ਨਿਕਲੀ ਵੀ ਆ, ਸੂਰਜ ਐਨ ਚਮਕ ਰਿਹਾ 10 ਕੁ ਵਜੇ ਦਾ। ਤੇ ਹੁਣ ਆਪਾਂ ਕਰਤਾ ਲੋਟ ਇੱਕ ਵਾਰੀ, ਹੁਣ ਪਾਣੀ ਭਰ ਦਈਏ, ਫਿਰ ਹੀਰੇ ਨੂੰ ਨਲਾਉਂਦੇ ਆ, ਨਾਲੇ ਅੱਜ ਗੇੜਾ ਗੂੜਾ ਕੱਢਦੇ ਆ ਉਹਦਾ।